ਅਮ੍ਰਿਤਸਰ ਦੇ ਵਿੱਚ ਫਰ ਰਹੀਆਂ ਕ੍ਰਾਈਮ ਦੀਆਂ ਵਾਰਦਾਤਾਂ ਨੂੰ ਦੇਖਦੇ ਹੋਏ ਅਮ੍ਰਿਤਸਰ ਪੁਲਿਸ ਦੇ ਵੱਲੋਂ ਸ਼ਕਤੀ ਦਿਖਾਈ ਗਈ ਹੈ ਤੇ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ ਤਦਾਜ਼ੇ ਕਿ ਹਿੰਸਾ ਕਰਨ ਵਾਲਿਆਂ ਵਿਰੁੱਧ ਕਾਰਵਾਈ ਵੀ ਕੀਤੀ ਜਾ ਰਹੀ ਹੈ ਜਿਸ ਦੇ ਚੱਲਦੇ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ ਜਿਸ ਦੇ ਵਿੱਚ ਇੱਕ ਕਾਲਜ ਦੀ ਬਾਸ ਦੇ ਵਿੱਚ ਵਿਦਿਆਰਥੀਆਂ ਨੂੰ ਇੱਕ ਨਿਹੰਗ ਸਿੰਘ ਦੇ ਵੱਲੋਂ ਬਾਹਾਂ ਵੱਢਣ ਦੀ ਧਮਕੀ ਦਿੱਤੀ ਜਾ ਰਹੀ ਸੀ ਤੋਸ ਮਾਮਲੇ ਦੇ ਵਿੱਚ ਪੁਲਿਸ ਨੇ ਗੱਲਬਾਤ ਕਰਦੇ ਕਿਹਾ ਹੈ ਕਿ ਗੁਰਪ੍ਰੀਤ ਸਿੰਘ ਉਰਫ ਬਿੱਕਰ ਸਿੰਘ ਨਾਮਕ ਨਿਹੰਗ ਸਿੰਘ ਵੱਲੋਂ ਥਾਣਾ ਚੇਰਟਾ ਦੀਨ ਖੰਡ ਵਾਲਾ ਵਿਕੇ ਕਾਲਜ ਦੀ ਬਸਤੇ ਵਿੱਚ ਜਾ ਕੇ ਵਿਦਿਆਰਥੀਆਂ ਨੂੰ ਧਮਕੀ ਦਿੱਤੀ ਸੀ। ਦੂਸਰੇ ਮਾਮਲੇ ਵਿੱਚ ਪੁਲਿਸ ਨੇ ਗੁਰਪ੍ਰੀਤ ਸਿੰਘ ਉਰਫ ਬਿੱਕਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਕਹਿ ਕੇ ਇੱਕ ਨਿਹੰਗ ਸਿੰਘ ਦੇ ਵੱਲੋਂ ਬੀੜੀ ਸਿਗਰਟ ਦੀਆਂ ਦੁਕਾਨਾਂ ਤੇ ਜਾ ਕੇ ਦੁਕਾਨਦਾਰਾਂ ਨੂੰ ਧਮਕੀਆਂ ਦਿੱਤੀਆਂ ਸੀ। ਉਸ ਮਾਮਲੇ ਦੇ ਵਿੱਚ ਪੁਲਿਸ ਨੇ ਉਕਤ ਨਿਹੰਗ ਸਿੰਘ ਨੂੰ ਮਲਕੀਰ ਸਿੰਘ ਉਰਫ ਪੰਜਾਬ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ ਹੈ। ਤੇ ਜ਼ਨਹਾਲੀ ਪੁਲਿਸ ਨੇ ਦੱਸਿਆ ਕਿ ਪਿਛਲੇ ਕੁਝ ਦਿਨ ਪਹਿਲਾਂ ਰਾਤ ਦੇ ਸਮੇਂ ਦਰਬਾਰ ਸਾਹਿਬ ਦੇ ਵਿੱਚ ਮਥਾ ਟੇਕਣ ਆਇਆ ਸ਼ਾਮ ਤੋਂ ਸ਼ਰਧਾਲੂਆਂ ਦੇ ਨਾਲ ਦੋ ਵਿਅਕਤੀਆਂ ਨੇ ਪਿਸਟਲ ਦੀ ਨੋਕ ਤੇ ਲੁੱਟਖੋ ਕੀਤੀ ਸੀ। ਉਸ ਮਾਮਲੇ ਦੇ ਵਿੱਚ ਪੁਲਿਸ ਨੇ ਹੁਣ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਜਦਕਿ ਦੂਸਰੇ ਵਿਅਕਤੀ ਨੂੰ ਗ੍ਰਿਫਤਾਰ ਕਰਨਾ ਬਾਕੀ ਹੈ। ਤਾਂ ਪੁਲਿਸ ਨੇ ਕਿਹਾ ਕਿ ਜੋ ਪਿਸਟਲ ਵੀ ਇਹਨਾਂ ਦੇ ਕੋਲੋਂ ਬਰਾਮਦ ਹੋਣੀ ਬਾਕੀ ਹੈ। ਤਾਂ ਫਿਲਹਾਲ ਪੁਲਿਸ ਇਹਨਾਂ ਤਿੰਨੋਂ ਮਾਮਲਿਆਂ ਦੇ ਵਿੱਚ ਹੁਣ ਕਾਰਵਾਈ ਕਰ ਰਹੀ ਹੈ। ਪਿਛਲੇ ਦਿਨੀ ਕੋਈ ਸੋਸ਼ਲ ਮੀਡੀਆ ਤੇ ਕੋਸ਼ਕ ਨਿਊਜ਼ ਵੀ ਐਕਟਿਵ ਹੋਈਆਂ ਸੀ ਪ੍ਰੈਕਟੀਕਲ ਵੀ ਸੀ ਵੀ ਇੱਕ ਕੁਸ਼ ਨਹਿਂਗ ਨਹਿਂਗ ਸਿੰਘ ਨੇ ਕਿਸੇ ਨੇ ਜਿਹੜੇ ਇਸ ਸ਼ਹਿਰ ਦੇ ਵਿੱਚ ਬੀੜੀਆਂ ਸਿਕਡਾਂ ਵਾਲਿਆਂ ਨੂੰ ਇੱਕ ਧਮਕੀ ਦਿੱਤੀ ਸੀ ਵੀ ਉਹ ਦੁਕਾਨਾਂ ਜਿਹੜੀਆਂ ਇੱਥੋਂ ਛੱਡ ਕੇ ਚਲੇ ਜਾਣ ਇਹਨਾਂ ਨੂੰ ਵੇਚ ਨਹੀਂ ਦੇਣਾ ਉਸ ਦੇ ਇੱਕ ਇੱਕ ਦੂਸਰੀ ਸੀ ਕਿ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਵਿੱਚ ਕਿਸੇ ਨਹਿਂਗ ਸਿੰਘ ਨੇ ਜਾ ਕੇ ਉੱਥੋਂ ਦੇ ਬੱਚਿਆਂ ਨੂੰ ਧਮਕੀਆਂ ਦਿੱਤੀਆਂ ਸੀ ਵੀ ਤੁਸੀਂ ਜੇ ਜੇ ਬੀੜੀਆਂ ਸਿਕਡਾਂ ਪੀਓਗੇ ਤੁਹਾਡੀ ਜਿਹੜੀ ਆ ਤੁਹਾਡੇ ਦੇ ਤੁਹਾਡੀ ਜਿਹੜੀ ਉਹ ਬਾਹ ਜਿਹੜੀ ਖਤਮ ਲਾ ਦਿੱਤੀ ਜਾਵੇਗੀ ਤੇ ਜਈਆਂ ਇਹਨਾਂ ਨੂੰ ਧਮਕੀ ਭਰੇ ਕੁਛ ਨਾ ਕੁਛ ਜਈ ਕਾਰਵਾਈ ਕੀਤੀ ਸੀ ਜਿਸ ਤਹਿਤ ਅਸੀਂ ਦੋਨਾਂ ਦੋਨਾਂ ਹੀ ਜਿਹੜੀਆਂ ਵਾਰਦਾਤਾਂ ਦੇ ਵਿੱਚ ਪਹਿਲੇ ਦੇ ਵਿੱਚ ਮੁਕੱਦਮਾ ਨੰਬਰ 103 ਥਾਣਾ ਏ ਡਿਵੀਜ਼ਨ ਦੇ ਵਿੱਚ ਦਰਜ ਕਰਕੇ ਉਹਦੇ 'ਚ ਜਿਹੜਾ ਉਹ ਸੋਸ਼ਲ ਮੀਡੀਆ ਤੇ ਇਸ ਵਪਾਰ ਕਰਨ ਵਾਲਿਆਂ ਨੂੰ ਜਿਹਨੇ ਧਮਕੀ ਦਿੱਤੀ ਸੀ ਮਲਕੀਅਤ ਸਿੰਘ ਔਰ ਪੰਜਾਬ ਸਿੰਘ ਪੁੱਤਰ ਦਲਵਾਗ ਸਿੰਘ ਵਾਸੀ ਸਲਤਾਨਪਿੰਡ ਟੰਡੋਰੀ ਅੰਮ੍ਰਿਤਸਰ ਉਹਨੂੰ ਲੋਕਾਂ ਨੂੰ ਨਫਰਤ ਭਰੇ ਭਾਸ਼ਣ ਦੇਣਾ ਸ਼ਰਾਬ, ਮੀਟ, ਤੰਬਾਕੂ ਆਦਿ ਦੀਆਂ ਦੁਕਾਨਾਂ ਨੂੰ ਬੰਦ ਕਰਵਾਉਣ ਦੀਆਂ ਧਮਕੀਆਂ ਦੇਣੀਆਂ ਤੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣ ਦੇ ਕਾਰਨ ਉਹਨੂੰ ਜਿਹੜਾ ਗ੍ਰਿਫਤਾਰ ਕਰਕੇ ਉਸ ਮੁਕੱਦਮੇ ਦੇ ਵਿੱਚ ਉਹਨੂੰ ਜਿਹੜਾ ਪੇਸ਼ ਅਦਾਲਤ ਕੀਤਾ ਜਾ ਰਿਹਾ ਇਸੇ ਤਰ੍ਹਾਂ ਦੂਸਰਾ ਮੁਕੱਦਮਾ ਜਿਹੜਾ ਇੰਡੀਅਨ ਇੰਸਟਿਟਿਊਟ ਜਿੰਨਾਂ ਦੇ ਵਿਦਿਆਰਥੀ ਜਦੋਂ ਆਪਣੀ ਮੈਨੇਜਮੈਂਟ ਇੰਸਟੀਚਿਊਟ ਤੋਂ ਆਪਣੀ ਰੈਸੀ ਹੋਸਟਲ ਤੇ ਜਾਂਦੇ ਸੀ ਉਹਨਾਂ ਦੇ ਰਸਤੇ ਵਿੱਚ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੇ ਮਨਾਹੀ ਕੀਤੀ ਸੀ ਵੀ ਜੇ ਕੋਈ ਸਿਗਰਟ ਬੀੜੀ ਪਾਊਗਾ ਉਹਦੇ ਉਹਦੇ ਖਿਲਾਫ ਅਸੀਂ ਇਹ ਜੀ ਕਾਰਵਾਈ ਕਰਾਂਗੇ ਉਸ ਦਾ ਵੀ ਅਸੀਂ ਮੁਕੱਦਮਾ ਨੰਬਰ 114 ਧਾਰਾ 333 126 2 352 BNS ਥਾਣਾ ਛਾੜਾ ਦਰਜ ਕੀਤਾ ਸੀ ਇਸ ਮੁਕੱਦਮੇ ਦੇ ਵਿੱਚ ਵੀ ਅਸੀਂ ਜਿਹੜਾ ਦੋਸ਼ੀ ਗੁਰਪ੍ਰੀਤ ਸਿੰਘ ਔਰ ਬਿਕਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਕਨੂਪਰ ਕਾਲੇ ਛਾੜਾ ਜਿਹੜਾ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਹਦੇ ਖਿਲਾਫ ਵੀ ਅਜਿਹੀਆਂ ਧਮਕੀ ਭਰੀਆਂ ਕਾਰਵਾਈਆਂ ਕਰਨ ਦਾ ਤੇ ਜੋ ਵੀ ਉਹਨੇ ਐਕਸ਼ਨ ਕੀਤੇ ਸੀ ਉਹਦੇ ਤਹਿਤ ਉਹਦੇ ਖਿਲਾਫ ਕਾਰਵਾਈ ਕੀਤੀ ਆ ਇਸੇ ਤਰ੍ਹਾਂ ਇੱਕ ਸੋਸ਼ਲ ਮੀਡੀਆ ਤੇ ਬਾਰੋਂ ਕੁ ਸ਼ਰਧਾਲੂ ਆਏ ਸੀ ਉਹਨਾਂ ਦਾ ਦਰਬਾਰ ਸਾਹਿਬ ਦੇ ਜਾਂਦਿਆਂ ਹੋਇਆਂ ਰਾਤ ਦੇ 12 ਵਜੇ ਦੇ ਕਰੀਬ ਦੋ ਵਿਅਕਤੀਆਂ ਨੇ ਕਿਸੇ ਲੇਡੀ ਦਾ ਪਰਸ ਖੋਇਆ ਸੀ ਉਹ ਲੇਡੀ ਰਾਜਦੀਪ ਮਹਤਨਾ ਸੀਗੀ ਜਿਹੜੀ ਕਿ ਅਸਾਮ ਦੇ ਵਿੱਚੋਂ ਆਈ ਸੀ ਆਪਣੀ ਮਾਂ ਤੇ ਭੈਣ ਦੇ ਨਾਲ ਆਈ ਸੀ ਉਹਨਾਂ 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 ਤੋਂ ਕੋਈ ਦੋ ਵਿਦਆਊਟ ਜਿਹੜੇ ਨੰਬਰ ਬਾਈਕ ਵਾਲਿਆਂ ਨੇ ਆ ਕੇ ਉਹਨਾਂ ਤੋਂ ਉਹਨਾਂ ਦਾ ਪਰਸ ਖੋਇਆ ਸੀ ਉਸ ਦੋਸ਼ੀ ਇਹ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਸੀਗੀ ਇਹ ਉਹ ਵੀ ਅਸੀਂ ਜਿਹੜਾ ਦੋਸ਼ੀ ਹੈ ਗ੍ਰਿਫਤਾਰ ਕਰ ਲਿਆ ਮੋਟਰਸਾਈਕਲ ਰਿਕਵਰ ਕਰ ਲਿਆ ਤੇ ਬਾਕੀ ਉਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਸਾਡੀ ਜਿਹੜੀ ਚੱਲ ਰਹੀ ਹੈ ਇੱਕ ਦੋਸ਼ੀ ਰੈਸਟ ਹੋ ਗਿਆ ਉਹਨਾਂ ਕੋਲ ਵੈਪਰਿੰਗ ਸੀ ਸੋਸ਼ਲ ਮੀਡੀਆ ਤੇ ਉਹਦਾ ਕੀ ਬਣਿਆ ਸਾ ਉਹ ਅਸੀਂ ਉਹ ਇਨਵੈਸਟੀਗੇਸ਼ਨ ਤੇ ਅਸੀਂ ਕਰ ਰਹੇ ਹਾਂ ਉਹਦੀ ਡਿਟੇਲਸ ਆਥੋਂ ਨਾਲੋ ਦੈਟ ਵਿਲ ਬੀ ਬੈਟਰ ਸਰ ਬੀਪੀਐਸ ਨੇ ਜਨਾਲਾ ਰੋਡ ਤੇ ਜਿਹੜੇ ਖੋਖੇ ਸਾੜੇ ਗਏ ਮੇਰੀ ਟਿਕਟਾਂ ਤੇ ਤੇ ਇਹੋ ਨਹੀਂ ਅੰਸੀ ਦੇ ਵਿੱਚ ਇਨਵੋਲਵ ਉਹ ਅਸੀਂ ਇਨਵੈਸਟੀਗੇਸ਼ਨ ਦੌਰਾਨ ਇਹਨਾਂ ਦੀ ਇੰਟਰੋਗੇਸ਼ਨ ਕਰ ਰਹੇ ਆ ਉਹ ਸਾਡੀ ਇੱਕ ਡਿਫਰੈਂਟ ਹੋਰ ਲੀਡ ਹੈਗੀ ਆ ਉਹਦੇ ਤੇ ਦੋ ਬੰਦਿਆਂ ਨੂੰ ਵੀ ਉਹ ਰੂਰਲ ਮਜੀਠਾ ਦੇ ਵਿੱਚ ਰੂਰਲ ਅਮਸਰ ਦੇ ਵਿੱਚ ਪੈਂਦੇ ਨੇ ਉਹ ਬੰਦਿਆਂ ਦੀ ਵੀ ਆਲਮੋਸਟ ਨੇੜੇ ਪਹੁੰਚ ਚੁੱਕੇ ਆ ਉਹਨਾਂ ਦੇ ਖਿਲਾਫ ਵੀ ਜਿਹੜੀ ਹੈ ਤੁਹਾਨੂੰ ਅੰਮ੍ਰਿਤਸਰ ਜਿਹੜੀ ਰੂਰਲ ਪੁਲਿਸ ਆ ਉਹ ਜਿਹੜੀ ਲੋਡਿੰਗ ਦੀ ਜਾਣਕਾਰੀ ਆ ਜਦੋਂ ਉਹ ਟਰੇਸ ਹੋ ਗਿਆ ਫਾਈਨਲੀ ਉਹਦੇ ਤੇ ਬਟ ਬਟ ਨियर ਬਾਇਓ ਆਡੈਂਟੀਫਾਈ ਹੋ ਗਏ ਨੇ ਤੇ ਉਹਨਾਂ ਦੇ ਖਿਲਾਫ ਵੀ ਜੜੀ ਬਣਦੀ ਕਾਰਵਾਈ ਹਮਲ ਵਿੱਚ ਲੈਂਦੀ ਆ ਅਸਰ ਜਿਹੜੇ ਸ਼ਰਦਾਲੂ ਤੇ ਖਾਸ ਕਰ ਜਾਦੂ ਆ ਰਹੇ ਨੇ ਉਹਨਾਂ ਦੇ ਖਦੀਆਂ ਨਾਲ ਬਹੁਤ ਵਾਰਦਾਤਾ ਵਧਦਾ ਹੋ ਰਿਹਾ ਜਿਹਦਾ ਵਿੱਚ ਕੀ ਕਰਦੇ ਵਾਧਾ ਨਹੀਂ ਹੋ ਰਿਹਾ ਕੁਝ ਅਸੀਂ ਇਹਨਾਂ ਨੂੰ ਮੰਡੇਟਰੀ ਕੀਤਾ ਵੀ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਆ ਨਾਰਮਲੀ ਕੋਈ ਨਾ ਕੋਈ ਨਿਸ਼ੇੜੀ ਹੁੰਦੇ ਨੇ ਅਜੇ ਮਾੜੇ ਐਲੀਮੈਂਟ ਹੁੰਦੇ ਨੇ ਜਦੋਂ ਉਹਨਾਂ ਦਾ ਇਸ ਤਰੀਕੇ ਨਾਲ ਜਈਆਂ ਵਾਰਦਾਤਾ ਕਰਨ ਦੇ ਵਿੱਚ ਉਹ ਰੂਟੀਨ ਦੇ ਵਿੱਚ ਆ ਕੋਈ ਪਹਿਲਾਂ ਦੇ ਨਾਲੋਂ ਇਹਦੀ ਕੋਈ ਗਿਣਤੀ ਨਹੀਂ ਵਧੀ ਪਰ ਕੁਛ ਨਾ ਕੁਛ ਸੋਸ਼ਲ ਮੀਡੀਆ ਤੇ ਹਾਈਲਾਈਟ ਹੋਈਆਂ ਉਸ ਵਜ੍ਹਾ ਕਰਕੇ ਇਹ ਦੇਖਣ ਨੂੰ ਜਨਪਦਕ ਸ਼ਾਇਦ ਵਾਧਾ ਹੋ ਗਿਆ ਕੰਪੈਰੇਟਿਵਲੀ ਜਿਹੜੇ ਅਸੀਂ ਹਰ ਤਰ੍ਹਾਂ ਦੇ ਕ੍ਰਾਈਮ ਨੂੰ ਆ ਜਿਹੜਾ ਪੁਲਿਸ ਨੇ